ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਦੀ ਇਹ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਪੰਜਾਬ ਸਰਕਾਰ ਵੱਲੋਂ ਜਿਹੜੇ ਆਟਾ ਦਾਲ ਸਕੀਮ ਦੇ ਅਧੀਨ ਜਿਨ੍ਹਾਂ ਦੇ ਰਾਸਨ ਕਾਰਡ ਬਣੇ ਹੋਏ ਨੇ, ਠੀਕ ਹੈ ਜੀ, ਜਿਨ੍ਹਾਂ ਨੂੰ ਪੂਰੇ ਘਰ ਦੇ ਵਿੱਚ ਜਿੰਨੇ ਜੀਅ ਨੇ ਉਹਨਾਂ ਦੀ ਪੂਰੀ ਕਣਕ ਨਹੀਂ ਮਿਲ ਰਹੀ, ਉਹ ਆਪਣੇ ਨਵੇਂ ਮੈਂਬਰ ਨੇ ਜਿਹੜੇ ਉਹ ਰਾਸਨ ਕਾਰਡ ਦੇ ਵਿੱਚ ਨਵੇਂ ਐਡ ਕਰਵਾਉਣਾ ਚਾਹੁੰਦੇ ਨੇ, ਤਾਂ ਦੋਸਤੋ ਤੁਸੀਂ ਪੰਜਾਬ ਸਰਕਾਰ ਵੱਲੋਂ ਜਿਹੜੀ ਸਾਈਟ ਹੈਗੀ ਉਹ ਓਪਨ ਕਰ ਦਿੱਤੀ ਹੈਗੀ। ਤੁਸੀਂ ਆਪਣੇ ਨਵੇਂ ਜਿਹੜੇ ਮੈਂਬਰ ਨੇ ਘਰ ਦੇ ਜਾਂ ਬੱਚੇ ਨੇ ਜਾਂ ਕਿਸੇ ਦਾ ਵੀ ਆਪਾਂ ਨਾਮ ਐਡ ਕਰਵਾਉਣਾ, ਜਿਨ੍ਹਾਂ ਦੀ ਮੈਰਿਜ ਤੋਂ ਬਾਅਦ ਆਪਾਂ ਆਪਣੀ ਪਤਨੀ ਦਾ ਜਾਂ ਕੋਈ ਵੀ ਨਵਾਂ ਬੱਚਾ ਹੁੰਦਾ ਜਿਹੜਾ, ਉਹਨਾਂ ਦਾ ਨਾਮ ਐਡ ਕਰਵਾਉਣਾ ਗਾ, ਤਾਂ ਤੁਸੀਂ ਹੁਣ ਕਰਵਾ ਸਕਦੇ ਹੋਗੇ। ਦੋਸਤੋ, ਤੁਸੀਂ ਕੀ ਕਰਨਾ, ਇੱਕ ਐਪਲੀਕੇਸ਼ਨ ਲਿਖ ਲੈਣੀ ਹੈ, ਠੀਕ ਹੈ ਜੀ, ਆਪਣੇ ਕੋਲੋਂ, ਠੀਕ ਹੈ ਜੀ, ਉਹਦੇ ਉੱਤੇ ਸਰਪੰਚ ਦੇ ਦਸਤਖਤ ਕਰਵਾ ਕੇ ਤਾਂ ਤੁਸੀਂ ਜਿਹੜਾ ਤੁਹਾਡੇ ਨੇੜੇ ਫੂਡ ਕਾਰਪੋਰੇਸ਼ਨ ਦਾ ਦਫ਼ਤਰ ਹੈਗਾ, ਫੂਡ ਸਪਲਾਈ ਦਾ ਦਫ਼ਤਰ ਹੈਗਾ, ਠੀਕ ਹੈ ਜੀ, ਉੱਥੇ ਜਾ ਕੇ ਤੁਸੀਂ ਜਿਹੜੀ ਉਹ ਐਪਲੀਕੇਸ਼ਨ ਦੇ ਦੇਣੀ ਹੈ, ਠੀਕ ਹੈ ਜੀ। ਜਿਨ੍ਹਾਂ ਦੇ ਨਾਮ ਚੜ੍ਹਾਉਣੇ ਨੇ ਰਾਸਨ ਕਾਰਡ ਦੇ ਵਿੱਚ ਨਵੇਂ, ਤਾਂ ਤੁਸੀਂ ਉਹਨਾਂ ਦੇ ਨਾਲ ਆਧਾਰ ਕਾਰਡ ਨਾਲ ਲਿੰਕ ਕਰਵਾ ਦੇਣੇ ਨੇ, ਆਧਾਰ ਕਾਰਡ ਦੀ ਫੋਟੋ ਕਾਪੀ ਉਹਨਾਂ ਦੇ ਨਾਲ ਦੇ ਦੇਣੀ ਹੈਗੀ ਅਤੇ ਤੁਹਾਡੇ ਜਿਹੜੇ ਨਵੇਂ ਮੈਂਬਰ ਨੇ ਉਹ ਦੋਸਤੋ ਇਹਦੇ ਵਿੱਚ ਨਵੇਂ ਦਰਜ ਹੋ ਜਾਣਗੇ। ਦੋਸਤੋ, ਇਹ ਤੁਸੀਂ ਜਲਦੀ ਤੋਂ ਜਲਦੀ ਆਪਣੇ ਜਿਹੜੇ ਨਵੇਂ ਮੈਂਬਰ ਨੇ ਘਰ ਦੇ ਵਿੱਚ ਉਹਨਾਂ ਦਾ ਨਾਮ ਦਰਜ ਕਰਵਾ ਸਕਦੇ ਹੋ, ਨਾਮ ਨਵਾਂ ਐਡ ਕਰਵਾ ਸਕਦੇ ਹੋਗੇ, ਠੀਕ ਹੈ ਜੀ। ਤੁਹਾਨੂੰ ਪੂਰੇ ਜੀਆਂ ਦੀ ਜਿਹੜੀ ਉਹ ਕਣਕ ਮਿਲਣ ਲੱਗ ਜੂਗੀ। ਦੋਸਤੋ, ਹੋਰ ਵੀ ਬਹੁਤ ਸਾਰੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ।